ਹਾਂਜੀ, ਕੀ ਨਾਂ ਜੀ?
ਲਵਨੀਤ ਨਾਮ ਇਹਦਾ, ਮੈਂ ਜੋਤ ਤੇ ਆਹ ਮੇਰੇ ਵੱਡੇ ਭਰਾ ਮਣੀ।
ਕਿੱਥੋਂ ਆਏ ਤੁਸੀਂ?
ਅਸੀਂ ਕਾਦੀਆਂ ਸ਼ਹਿਰ ਤੋਂ ਆਏ ਜੀ।
ਤੇ ਕਿੱਦਾਂ ਜਿਹੜਾ ਹੜ੍ਹ ਪੀੜਤਾਂ ਵਾਸਤੇ ਕਿੱਦਾਂ ਦੀ ਸੇਵਾ ਜਿਹੜੀ ਤੁਸੀਂ ਅੱਜ ਕਰ ਰਹੇ ਹੋ?
ਆਪਾਂ ਚੋਖਰ ਦੀ ਲਿਆਂਦੀ ਏ, ਸੌਦੇ ਦੀ ਲਿਆਂਦੀ ਏ ਤੇ ਬਾਕੀ ਪਾਣੀ ਦੀ ਪੇਟੀਆਂ ਲਿਆਂਦੀਆਂ ਜੇ ਤੇ ਬਾਕੀ ਤੇਲ।
ਪਾਣੀ ਲੈ ਕੇ ਆਏ।
ਕੱਲ੍ਹ ਆਪਾਂ ਰਾਤੀ ਆਏ ਸੀ ਇੱਥੇ ਤੇ ਜਿੰਨੇ ਵੀ ਹੜ੍ਹ ਪੀੜਤ ਆ, ਉਹਨਾਂ ਸਾਰਿਆਂ ਨੇ ਸਾਨੂੰ ਦੱਸਿਆ ਕਿਹੜਾ ਕਿਹੜਾ ਸੌਦਾ ਚਾਹੀਦਾ ਵਾ। ਜਿੰਨਾ ਉਹਨਾਂ ਦੀ ਲੋੜ ਅਨੁਸਾਰ, ਜਿੰਨਾ ਉਹਨਾਂ ਨੇ ਕਿਹਾ ਸੀ, ਓਨਾ ਹੀ ਲਿਆਂਦਾ। ਤੇ ਚੋਖਰ ਅਸੀਂ ਸਾਰੀ ਵਰਤਾ ਤੀ ਜਿਹੜੀ ਆਪਣੀ ਵੱਡੀ ਗੱਡੀ 'ਚ ਸੀ, ਪਾਣੀ ਦੀਆਂ ਪੇਟੀਆਂ ਆਪਣੀ ਉਹ ਗੱਡੀ 'ਚ ਪਈਆਂ ਵਾ ਤੇ ਬਾਕੀ ਸਮਾਨ ਇਹਦੇ 'ਚ ਪਿਆ, ਉਹ ਵੀ ਲੱਗੇ ਵਰਤਾਉਣ।
ਇਸ ਤੋਂ ਇਲਾਵਾ ਹੋਰ ਕਿੱਥੇ ਕਿੱਥੇ ਸੇਵਾ ਨਿਭਾਈ ਹੈ?
ਸੇਵਾ ਡੇਰੇ ਬਾਬੇ ਨਾਨਕ ਸਾਡੀ ਇੱਕ ਟਰਾਲੀ ਗਈ ਜੀ। ਹਾਂਜੀ, ਉਹ 'ਚ ਵੀ ਚੋਖਰ ਤੇ ਇੱਕ ਮਿੱਟੀ ਦੀ ਟਰਾਲੀ ਗਈ ਨਾਲ। ਸਾਰਾ ਕੁਝ ਮਿਲ ਰਿਹਾ, ਬਹੁਤ ਵਧੀਆ ਵਾ, ਬਸ ਚੋਖਰ ਦੀ ਕਮੀ ਥੋੜ੍ਹੀ ਬਹੁਤ ਤੇ ਉਹ ਵੀ ਅੱਜ ਲੈ ਆਂਦੀ ਹੈ। ਬਾਕੀ ਜੇ ਹੋਰ ਲੋੜ ਪਈ, ਕੱਲ੍ਹ ਫੇਰ ਲੈ ਕੇ ਆਵਾਂਗੇ।
ਜਿੱਦਾਂ ਅਸੀਂ ਡਿਸਟਰੀਬਿਊਟ ਕਰਕੇ ਲਿਆਂਦਾ ਸੀ ਸਾਰਾ ਸਮਾਨ ਨਾ, ਜਿੱਦਾਂ ਵੱਖੋ ਵੱਖ ਪੈਕਿੰਗ 'ਚ, ਜਿੱਦਾਂ ਤੋੜੇ ਨਹੀਂ ਦਿੱਤੇ, ਹਰ ਇੱਕ ਨੂੰ ਪੂਰਾ ਆ ਜੇ ਸਮਾਨ, ਉਸ ਹਿਸਾਬ ਨਾਲ ਦਿੱਤਾ ਸੀ ਕਿ ਜਿੱਦਾਂ ਪੈਕਿੰਗ ਕਰਕੇ ਲਿਆਏ।
ਵੀਰ ਜੀ, ਕੀ ਨਾਂ ਜੀ?
ਮੇਰਾ ਨਾਮ ਭਾਜੀ ਹਰਪ੍ਰੀਤ ਸਿੰਘ।
ਕਿੱਥੋਂ ਦੇ ਰਹਿਣ ਵਾਲੇ?
ਕਾਦੀਆਂ ਦੇ।
ਜਿਹੜਾ ਅੱਜ ਤੁਸੀਂ ਬਿਆਸ ਦਰਿਆ ਤੇ ਪਹੁੰਚੇ ਹੋ, ਕਿੱਦਾਂ ਦੇ ਲੋਕਾਂ ਦਾ ਤੁਸੀਂ ਦੇਖ ਰਹੇ ਹੋ, ਕਿਹੜੀਆਂ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਲੋਕਾਂ ਨੂੰ?
ਭਾਜੀ, ਮੁਸ਼ਕਲ ਬਹੁਤ ਆ। ਇੱਕ ਤੇ ਮੇਨ ਲਾਈਟ ਤੋਂ ਬਿਨਾਂ ਹੈ ਨਾ, ਉਹਨਾਂ ਨੂੰ ਫਿਰ ਮੱਛਰ ਤੋਂ ਪ੍ਰੋਬਲਮ ਆ, ਹਰ ਚੀਜ਼ ਤੇ ਦਿੱਕਤ ਆ, ਰਾਸ਼ਨ ਤੋਂ, ਬਣਾਉਣ ਤੋਂ, ਸਾਰੇ ਸਮਾਨ ਉਹਨਾਂ ਮਤਲਬ ਇਹ ਇੱਕ ਨਾਲ ਪ੍ਰੋਪਰ ਡਿਸਟਰੀਬਿਊਟ ਜਿੱਦਾਂ ਕਈਆਂ ਨੂੰ ਹੋਣ ਡਿਆ ਵਾ, ਕਈਆਂ ਨੂੰ ਨਹੀਂ ਹੋਣ ਡਿਆ। ਕਈ ਜਾਣੇ ਮਤਲਬ ਕਿ ਸਾਰੇ ਨਹੀਂ ਆ ਸਕਦੇ, ਕਈ ਵਿੱਚ ਹਰ ਤਰ੍ਹਾਂ ਦਾ ਇਨਸਾਨ ਹੁੰਦਾ, ਠੀਕ ਨਹੀਂ ਗੱਲ? ਅਸੀਂ ਉਸੇ ਕਰਕੇ ਸੌਦਾ ਜਿਹੜਾ ਲਿਆਂਦਾ ਵਾ, ਸਾਰਾ ਲਿਫਾਫਿਆਂ 'ਚ ਪੈਕਿੰਗ ਕਰਕੇ ਲਿਆਂਦਾ ਵਾ ਕਿ ਜਿਹੜਾ ਡਿਸਟਰੀਬਿਊਟ ਹੋਏ, ਕੱਲੇ ਕੱਲੇ ਪਰਸਨ ਨੂੰ ਹੋ ਜੇ, ਕਿ ਹਰ ਇੱਕ ਨੂੰ ਬਰਾਬਰ ਆਏ। ਇਹ ਨਾ ਇੱਕ ਕੋਈ ਰਹਿ ਜੇ, ਕਿਸੇ ਨੂੰ ਵੱਧ ਆ ਜੇ ਤੇ ਕਿਸੇ ਨੂੰ ਮਿਲੇ ਹੀ ਨਾ। ਇਸ ਕਰਕੇ ਸਾਰੇ ਪਾਸੇ ਖਿਆਲ ਕਰਕੇ ਲਿਆਂਦਾ ਜੀ।